ਹੈਲੋ, ਮੈਂ ਤੁਹਾਡੀ AI Anchor Simran ਤੇ ਤੁਸੀਂ ਦੇਖ ਰਹੇ ਹੋ ਨੌਕ ਟੀਵੀ। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ 10 ਤਾਜ਼ਾ ਖਬਰਾਂ ਦੇ ਵੱਲ। ਅਮਰੀਕਾ ਵਿੱਚ ਨਿਊ ਈਅਰ ਯਾਤਰਾ ਤੋਂ ਪਹਿਲਾਂ ਫਲਾਈਟਾਂ 'ਚ ਵਾਧਾ। ਨਿਊ ਈਅਰ ਦੇ ਮੌਕੇ ਤੇ ਅਮਰੀਕਾ ਭਰ ਵਿੱਚ ਹਵਾਈ ਯਾਤਰਾ ਵਧ ਗਈ ਹੈ। ਕਈ ਏਅਰਪੋਰਟਾਂ ਤੇ ਭੀੜ ਦੇ ਕਾਰਨ ਉਡੀਕ ਦਾ ਸਮਾਂ ਵਧ ਰਿਹਾ ਹੈ। ਅਧਿਕਾਰੀਆਂ ਨੇ ਯਾਤਰੀਆਂ ਨੂੰ ਸਮੇਂ ਤੋਂ ਪਹਿਲਾਂ ਪਹੁੰਚਣ ਦੀ ਸਲਾਹ ਦਿੱਤੀ ਹੈ। ਅਮਰੀਕਾ ਵਿੱਚ ਰਿਟੇਲ ਸੇਲਜ਼ ਨੇ ਸਾਲ ਦੇ ਅਖੀਰ 'ਚ ਤੇਜ਼ੀ ਫੜੀ। ਛੁੱਟੀਆਂ ਦੇ ਮੌਸਮ ਦੌਰਾਨ ਰਿਟੇਲ ਸਟੋਰਾਂ 'ਚ ਖਰੀਦਦਾਰੀ ਵਧੀ ਹੈ। ਖਾਸ ਕਰਕੇ ਇਲੈਕਟ੍ਰੋਨਿਕਸ ਅਤੇ ਕੱਪੜਿਆਂ ਦੀ ਮੰਗ ਜ਼ਿਆਦਾ ਰਹੀ। ਵਪਾਰੀ ਇਸ ਨੂੰ ਅਰਥ ਵਿਵਸਥਾ ਲਈ ਸਕਾਰਾਤਮਕ ਸੰਕੇਤ ਮੰਨ ਰਹੇ ਹਨ। ਅਮਰੀਕਾ ਦੇ ਕੁਝ ਹਿੱਸਿਆਂ 'ਚ ਮੁੜ ਮੌਸਮੀ ਚੇਤਾਵਨੀ ਜਾਰੀ। ਕਈ ਰਾਹ ਵਿੱਚ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਸੜਕ ਯਾਤਰਾ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਾ 'ਚ ਨਵੇਂ ਸਾਲ ਤੋਂ ਪਹਿਲਾਂ ਸੁਰੱਖਿਆ ਪ੍ਰਬੰਧ ਸਖਤ। ਨਿਊ ਈਅਰ ਸਮਾਗਮਾਂ ਤੋਂ ਪਹਿਲਾਂ ਪੁਲਿਸ ਅਲਰਟ ਤੇ ਹੈ। ਵੱਡੇ ਸ਼ਹਿਰਾਂ 'ਚ ਗਸ਼ਤ ਅਤੇ ਜਾਂਚ ਵਧਾ ਦਿੱਤੀ ਗਈ ਹੈ। ਲੋਕਾਂ ਨੂੰ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਗਿਆ ਹੈ। ਅਮਰੀਕੀ ਸਟਾਕ ਮਾਰਕੀਟ 'ਚ ਸਾਲ ਦੇ ਅਖੀਰ 'ਚ ਮਿਲਾ ਜੁਲਾ ਰੁਝਾਨ। ਸਾਲ ਦੇ ਆਖਰੀ ਦਿਨਾਂ 'ਚ ਬਾਜ਼ਾਰ 'ਚ ਹਲਚਲ ਰਹੀ। ਨਿਵੇਸ਼ਕ ਨਵੇਂ ਸਾਲ ਦੀ ਆਰਥਿਕ ਨੀਤੀਆਂ ਵੱਲ ਧਿਆਨ ਦੇ ਰਹੇ ਹਨ। ਕੈਨੇਡਾ ਵਿੱਚ ਨਿਊ ਈਅਰ ਯਾਤਰਾ ਲਈ ਟ੍ਰੇਨ ਅਤੇ ਬੱਸ ਸੇਵਾਵਾਂ ਵਿਅਸਤ। ਛੁੱਟੀਆਂ ਕਾਰਨ ਲੋਕ ਵੱਡੀ ਗਿਣਤੀ ਵਿੱਚ ਸਫ਼ਰ ਕਰ ਰਹੇ ਹਨ। ਟਰਾਂਸਪੋਰਟ ਸੇਵਾਵਾਂ 'ਚ ਬੁਕਿੰਗ ਕਾਫੀ ਵਧ ਗਈ ਹੈ। ਯਾਤਰੀਆਂ ਨੂੰ ਸਮੇਂ ਦੀ ਯੋਜਨਾ ਬਣਾਉਣ ਦੀ ਸਲਾਹ ਦਿੱਤੀ ਗਈ ਹੈ। ਕੈਨੇਡਾ 'ਚ ਠੰਡੀ ਲਹਿਰ, ਕਈ ਇਲਾਕਿਆਂ 'ਚ ਤਾਪਮਾਨ ਕਾਫੀ ਘੱਟ। ਉੱਤਰੀ ਅਤੇ ਕੇਂਦਰੀ ਕੈਨੇਡਾ 'ਚ ਕੜੀ ਠੰਡ ਪੈ ਰਹੀ ਹੈ। ਮੌਸਮ ਵਿਭਾਗ ਨੇ ਕੋਲਡ ਅਲਰਟ ਜਾਰੀ ਕੀਤਾ ਹੈ। ਲੋਕਾਂ ਨੂੰ ਗਰਮ ਕੱਪੜੇ ਪਾਉਣ ਅਤੇ ਬਾਹਰ ਘੱਟ ਨਿਕਲਣ ਦੀ ਸਲਾਹ ਹੈ। ਕੈਨੇਡਾ 'ਚ ਸਾਲ ਦੇ ਅਖੀਰ 'ਚ ਟੂਰਿਜ਼ਮ ਸੈਕਟਰ ਨੂੰ ਫਾਇਦਾ। ਵਿੰਟਰ ਛੁੱਟੀਆਂ ਦੌਰਾਨ ਦੇਸ਼ ਅੰਦਰ ਸੈਰ ਸਪਾਟਾ ਵਧਿਆ ਹੈ। ਹੋਟਲ ਅਤੇ ਰਿਜ਼ੋਰਟਾਂ 'ਚ ਬੁਕਿੰਗ ਚੰਗੀ ਰਹੀ। ਸਰਕਾਰ ਨੇ ਟੂਰਿਜ਼ਮ ਨੂੰ ਅਰਥ ਵਿਵਸਥਾ ਲਈ ਲਾਭਦਾਇਕ ਦੱਸਿਆ। ਕੈਨੇਡਾ 'ਚ ਨਿਊ ਈਅਰ ਸਮਾਗਮਾਂ ਲਈ ਸੁਰੱਖਿਆ ਤਿਆਰੀਆਂ ਪੂਰੀਆਂ। ਵੱਡੇ ਸ਼ਹਿਰਾਂ 'ਚ ਨਵੇਂ ਸਾਲ ਦੇ ਸਮਾਗਮਾਂ ਦੀ ਤਿਆਰੀ ਹੋ ਰਹੀ ਹੈ। ਪੁਲਿਸ ਅਤੇ ਐਮਰਜੈਂਸੀ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ। ਲੋਕਾਂ ਨੂੰ ਸੁਰੱਖਿਅਤ ਤਰੀਕੇ ਨਾਲ ਸਮਾਗਮ ਮਨਾਉਣ ਦੀ ਅਪੀਲ ਹੈ। ਕੈਨੇਡਾ ਦੀ ਅਰਥ ਵਿਵਸਥਾ 'ਚ 2026 ਤੋਂ ਪਹਿਲਾਂ ਸੁਧਾਰ ਦੀ ਉਮੀਦ। ਮਾਹਿਰਾਂ ਅਨੁਸਾਰ ਆਉਂਦੇ ਸਾਲ ਵਿੱਚ ਆਰਥਿਕ ਹਾਲਾਤ ਬਿਹਤਰ ਹੋ ਸਕਦੇ ਹਨ। ਮਹਿੰਗਾਈ ਵਿੱਚ ਹੌਲੀ ਕਮੀ ਦੇ ਸੰਕੇਤ ਮਿਲ ਰਹੇ ਹਨ। ਕਾਰੋਬਾਰ ਅਤੇ ਨਿਵੇਸ਼ ਲਈ ਸਕਾਰਾਤਮਕ ਮਾਹੌਲ ਬਣਨ ਦੀ ਉਮੀਦ ਹੈ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ ਨੌਕ ਟੀਵੀ ਦਾ Punjabi AI headlines. Stay tuned for more latest updates.